ਬਾਈ ਲੋਕ ਇਹਨਾਂ ਜਿਹੜਾ ਬਾਜ਼ਾਰ 'ਚ 1 ਲੱਖ ਰੁਪਿਆ ਕੱਪੜਾ ਮਿਲਦਾ ਮਾਤੂ ਸ਼ਰੀ ਦਸਤਾਰ ਬੁੱਟਰ ਰੋਡ ਕਾਦੀਆਂ 40000 ਰੁਪਏ ਦੇਈਂਦਾ। ਉਹ ਪੱਕੇ ਵੀ ਆ ਤਾਂ ਬੰਟ ਕਾੜਦੇ ਜਿਹੜਾ ਬਾਜ਼ਾਰ 'ਚ ਲੈਣੇ 1500 ਦਾ ਸੂਟ ਉਹ ਲੈਦੇ 500 'ਚ। ਕਹਿੰਦੇ ਰੈੱਡ ਸੂਟ ਦੇਣਾ 4-4000 ਉਹ 1500 ਉਹ 2000 ਐਵੇਂ ਤੋਹਿਲਾਰੇ 500 ਰੁਪਏ ਦੇ। ਇਹ ਨਾ ਸਾਡਾ ਕੱਪੜਾ ਨਹੀਂ ਮਿਲਣਾ ਜੋ ਬੁੱਟਾ ਰੋਡ ਕਾਧੀਆਂ ਚ ਮਿਲ ਰਿਹਾ ਉਹ ਯਾਰ ਜੇ ਜਾਓਗੇ ਤਾਂ 2000 ਰੁਪਿਆ ਉਹ ਸਾਡੇ ਕੋਲ ਆ ਜਿਓ ਸਿਰਫ 1000 ਪਰਾ ਸੂਟ ਦਵਾਂਗੇ ਜਿਹੜਾ 23500 ਰੁਪਏ ਦਾ ਸੂਟ ਇੱਥੇ ਤੁਹਾਨੂੰ ਅਸੀਂ ਦੇਦਾ 1275 ਰੁਪਏ ਦਾ 1275 ਰੁਪਏ ਦਾ ਮੋਰਾਂ ਵਾਲੇ ਸੂਟ ਕਹਿੰਦੇ ਲੈਣੇ ਜੀ ਮੋਰਾਂ ਵਾਲੇ ਸੂਟ ਆਹ ਦੇਖੋ ਘੇਰਾ ਕਿੰਨਾ ਸੋਹਣਾ ਫਰੰਟ ਦੇਖੋ ਕਿੰਨਾ ਸੋਹਣਾ ਆ ਬਾਹਾਂ ਤੇ ਵੀ ਕੰਮ ਦੁਪੱਟੇ ਵੀ ਹੈਵੀ ਇਦਾਂ ਦੇ ਸੂਟ ਜੇ ਤੁਸੀਂ ਲੈਣਿਆ ਆਜੋ 5 ਦਿਨ ਦੀ ਸੇਲ ਆ ਬਾਰ-ਬਾਰ ਕਹਿ ਰਹੇ ਆ 5 ਦਿਨ ਵੱਡੇ ਫਾਇਦੇ ਹੋ ਜਾਣਿਆ ਫਲਕਾਰੀ ਵਾਲਾ ਦੁਪੱਟਾ ਦੇਖੋ ਲੱਧਿਆ ਪਿਆ ਭਰਿਆ ਪਿਆ ਸੂਟ ਚੈਲੰਜ ਕਰਦੇ ਆ ਠੋਕ ਪਾ ਜਾ ਕੇ ਚੈਲੰਜ ਆ ਜੇਵਾ ਬਾਜ਼ਾਰ ਚ ਜਾ ਕੇ ਤੁਸੀਂ 12000 ਰੁਪਏ ਦਾ 2 ਪੀਸ ਕੋਰਪਮੈਂਟ ਲੈਣਾ ਇਹਦੀ ਸਲਾਈ ਬਾਜ਼ਾਰ ਚ 4000 ਰੁਪਏ ਆ ਪਰ ਸਾਡੇ ਕੋਲ ਆਜੋ 12000 ਦਾ 2 ਪੀਸ ਕੋਰਪਮੈਂਟ ਲੈ ਜਾਓ 2995 ਚ ਜੀਰ ਕੋਈ 18000 ਕੋਈ ਮੰਗਦਾ 17000 ਪਰ ਸਾਡੇ ਕੋਲ ਆਜੋ 6500 ਰੁਪਏ ਦੀ ਸ਼ੇਰਬਾਨੀ ਲੈ ਜਾਓ ਸਲਾਈ ਕਰਕੇ ਆਹ ਲਹਿੰਗੇ ਜਿਹੜੇ ਬਾਜ਼ਾਰਾਂ ਦੇ ਵਿੱਚ ਰੈਂਟ ਤੇ ਕੁੜੀਆਂ ਲੈਂਦੀਆਂ 9 9 10 10 ਹਜ਼ਾਰ ਚ ਅਸੀਂ ਉਹਨਾਂ ਨੂੰ ਲਹਿੰਗਾ 4000 ਦੇ ਵਿੱਚ ਦੇ ਦੇਣਾ 12 5 ਓਏ ਸੋਹਣੀ ਚੀਜ਼ ਏ ਵੱਖਰੀ ਲੱਗਾ ਐਵੀਂ ਪਾਨੂੰ ਦੇ ਦੇਣਾ ਆਪਾਂ 4500 ਦੇ ਵਿੱਚ ਰੋਲਾ ਪੈ ਗਿਆ ਰੋਲਾ ਪੈ ਗਿਆ ਰੋਲਾ ਪੈ ਗਿਆ 40 ਪਾਸੇ ਰੋਲਾ ਪੈ ਗਿਆ ਭਾਈ ਜੀ ਲੋਕ ਇਹਨਾਂ ਜਿਹੜਾ ਬਾਜ਼ਾਰ 'ਚ 1 ਲੱਖ ਰੁਪਏ ਦਾ ਕੱਪੜਾ ਮਿਲਦਾ ਮਾਤੂ ਸ਼੍ਰੀ ਦਸਤਾਰ ਬੁੱਟਰ ਰੋਡ ਕਾਦੀਆਂ 40000 ਰੁਪਏ ਦੇਈ ਨਾ ਬਾਈ ਜੀ 1 ਲੱਖ ਵਾਲਾ ਕਪੜਾ 40000 ਇਹ ਸੱਚੇ ਦੱਸੋ ਲੋਕਾਂ ਨੂੰ ਬਿਲਕੁਲ ਸੱਚ ਗੱਲ ਹੈ ਬਿਲਕੁਲ ਜੋ ਵੀ ਸੁਣਿਆ ਸੱਚ ਰੋਣਾ ਪਿਆ ਜਿਹੜਾ ਮੱਤੋ ਸ਼ਰੀਦ ਦਸਤਾਰ ਬੁੱਟਰ ਰੋਡ ਕਾਦੀਆਂ ਦੇ ਜਿਹੜਾ ਲੱਖ ਰੁਪਏ ਦਾ ਕਪੜਾ ਤੁਹਾਨੂੰ 40000 ਦੇ ਆ ਵੇਖੋ ਕਪੜੇ ਨਵੇਂ-ਨਵੇਂ ਗਲਾਸ ਦੇ ਆ ਨਾਲ ਬੁਟੀਕਾਂ ਦੇ ਸਟਾਈਲ ਫਲਾਵਰ ਢਾਗੇ ਦਾ ਕੰਮ ਨਾਲ ਦੁਪੱਟਾ ਪਿਓਰ ਦਾ ਹੋ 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 ਉਹ ਬਾਕੇ ਵੀ ਆ ਤਾਂ ਬਟ ਕਾਟ ਤੇ ਜਿਹੜਾ ਬਾਜ਼ਾਰ 'ਚ ਲੈਨੇ ਉਹ 1500 ਰੁਪਏ ਦਾ ਸੂਟ ਉਹ ਲੈ ਜਾਓ 500 'ਚ ਤਿੰਨ ਤਿੰਨ ਗੁਣਾ ਰੇਟ ਘਟਾ ਤੇ ਤਿੰਨ ਤਿੰਨ ਗੁਣਾ ਰੇਟ ਘਟਾ ਕਰਤੇ ਆ ਉਹ ਵੀ ਦੇਖੋ ਭਾਈ ਜੀ ਇਹ ਵੀ ਦੱਸੋ ਆਹ ਦੇਖੋ ਡਿਜ਼ਾਈਨ ਜਿਹੜਾ ਬਾਜ਼ਾਰਾਂ ਜੇ ਲੁੱਟਮ ਚਾਹੀਏ ਰੈੱਡ ਸੂਟਾਂ ਦੀ ਕਹਿੰਦੇ ਰੈੱਡ ਸੂਟ ਦੇਣਾ 4-4000 ਉਹ 1500 ਉਹ 2000 ਐ ਵੀ ਤੁਸੀਂ ਲੈ ਜਾਓ 500 ਰੁਪਏ ਦੇ ਉਹ 500 ਰੁਪਏ ਦੇ ਆ ਵੀ 500 ਰੁਪਏ ਦੇ ਬਿਲਕੁਲ 500 ਰੁਪਏ ਵਿੱਚ ਡਿਜ਼ਾਈਨਿੰਗ ਕਿੱਚ ਕੱਪ ਉਹ ਦੇਖੋ ਵੀ ਸਾਰੇ ਹੀ ਪਾਸੇ ਵੱਡੇ ਵੱਡੇ ਫਾਇਦੇ ਇਹ ਰਿਕਾਰਡ ਤੋੜਦੇ ਰਿਕਾਰਡ ਪੂਰੇ ਪੰਜਾਬ ਚ ਇੰਨਾ ਸਸਤਾ ਕੱਪੜਾ ਨਹੀਂ ਮਿਲਣਾ ਜੋ ਬੁੱਟਰ ਰੋਡ ਕਾਰਦੀਆਂ ਚ ਮਿਲ ਰਿਹਾ ਆ ਵੀ ਚੀਜ਼ ਚੈੱਕ ਕਰ ਲੋ ਡਬਲ ਡਿਜ਼ਾਈਨ ਰਾਇਲ ਚੀਚਾ ਲਗਜ਼ਰੀ ਚੀਚਾ ਬਾਜ਼ਾਰ ਚ ਜਾਓਗੇ ਦਾ 2500 ਰੁਪਿਆ ਉਹ ਸਾਡੇ ਕੋਲ ਆਜੋ ਸਿਰਫ 1000 ਰੁਪਿਆ ਸੂਟ ਦਵਾਂਗੇ ਰੇਟ ਵੀ ਲਿਖ ਲਿਖ ਕੇ ਲਾਦੇ ਕੋਈ ਝੂਠ ਨਹੀਂ ਬੋਲਦੇ ਆ ਦੇਖੋ ਕਢਾਈਆਂ ਵਾਲੇ ਕੱਡੇ ਸੂਟ ਬਾਈ ਜੀ ਚਾਹੇ ਸ਼ਿਮਰ ਦਾ ਚਾਹੇ ਔਰਗੰజా ਸਾਰਿਆਂ ਦੇ ਆਫਰ ਲਾਈਆਂ ਆ ਬਿਲਕੁਲ ਸਰ ਸਾਰਿਆਂ ਦੇ ਆਫਰ ਆ ਜਿਹੜਾ ਬਾਜ਼ਾਰਾਂ ਦੇ ਸੂਟ 2 2 2 3 3000 ਰੁਪਿਆ ਲੈਂਦੇ ਬੁਟੀਕਾਂ ਦਾ ਕਹਿ ਕਹਿ ਕੇ ਉਹ ਸ਼ਿਮਰ ਦੇ ਬੇਸ ਦੇ ਉੱਪਰ ਉਹ ਇਨੀ ਕਢਾਈ ਦੇਖੋ ਉਹ ਨਾਲ ਪਲੇ ਸਲਵਾਰ ਉਹ ਦੁਪੱਟਾ ਕਿੰਨਾ ਪਿਆਰਾ ਬਣਿਆ ਬਿਲਕੁਲ ਸਸਤਾ ਜਿਹੜਾ 35 3500 ਰੁਪਏ ਦਾ ਸੂਟ ਇੱਥੇ ਤੁਹਾਨੂੰ ਅਸੀਂ ਦੇਦਾ 1275 ਰੁਪਏ ਦਾ 1275 ਰੁਪਏ ਦਾ ਲਓ ਜੀ ਛੇਤੀ ਛੇਤੀ ਆਜੋ ਲੱਖ ਵਾਲਾ ਕਪੜਾ 40000 ਚ ਲੈ ਜਾਓ ਤੁਸੀਂ ਇਹ ਦੇਖੋ ਕੱਪੜਾ ਵੀ ਤੁਹਾਨੂੰ ਅਸੀਂ ਰਾਇਲ ਦੇ ਰਹੇ ਹਾਂ ਉਹ ਨਵੇਂ ਨਵੇਂ ਡਿਜ਼ਾਈਨ ਦੇ ਜੰਨਿਆ ਜੋ ਹਜੇ ਦੁਕਾਨਦਾਰਾਂ ਕੋ ਆਇਆ ਹੀ ਨਹੀਂ ਹੈਗਾ ਹਰ ਇੱਕ ਵੈਰਾਈਟੀ ਟੌਪ ਟੌਪ ਦੀ ਇਹ ਵੀ ਤੁਹਾਨੂੰ ਦੇ ਰਣਾ ਬਾਜ਼ਾਰ ਨਾਲੋਂ ਤਿੰਨ ਗੁਣਾ ਘੱਟ ਰੇਟ ਓਏ ਆ ਵੀ ਦੇਖੋ ਚੀਜ਼ਾਂ ਬੁਟੀਕਾਂ ਦੇ ਸਟਾਈਲ ਉਹ ਗਲੇ ਦਾ ਕੰਮ ਕਿੱਡਾ ਸੋਹਣਾ ਉਹ ਜ਼ੀਰੋ ਟਾਂਕੇ ਦਾ ਕੰਮ ਹੋਇਆ ਉਹ ਬੇਨੀ ਮਿਹਨਤ ਲਾਈ ਹੈ ਕਾਰੀਗਰ ਨੇ ਸੂਟ ਦੇ ਉੱਪਰ ਉਹ ਰੀਜਾ ਲਾਲ ਆ ਕੇ ਸੂਟ ਰਾ ਪਹਿਣਾ ਕਹਿੰਦੀ ਆ ਉਹ ਕਿੱਥੋਂ ਸੂਟ ਬਣਾਇਆ ਤੁਸੀਂ ਅਸੀਂ ਆਪਣੇ ਕਾਰੀਗਰ ਲਾਏ ਉਹਨਾਂ ਨੂੰ ਸਪੈਸ਼ਲ ਕਹਿ ਕੇ ਰੱਖਿਆ ਉਹ ਚੀਜ਼ਾਂ ਬਣਾਓ ਸੋਹਣੀਆਂ ਸਨੱਖੀਆਂ ਉਹ ਪਹਿਣਾ ਨੇ ਪਾਉਣੇ ਆ ਸੋਹਣੇ ਸੂਟ ਦੇਖੋ ਜੀ ਨਾ ਇਹ 3200 ਦਾ ਨਾ ਇਹ 3500 ਦਾ 1500 ਰੁਪਏ ਦਾ ਸੂਟ ਦੇ ਦਾਂਗੇ ਦੇਖੋ ਤੁਸੀਂ ਹੈਰਾਨ ਹੁੰਦੇ ਹੋਣੇ ਪਰੇਸ਼ਾਨ ਹੁੰਦੇ ਹੋਣੇ ਆ ਬਈ ਅਸੀਂ ਤਾਂ ਬਾਜ਼ਾਰਾਂ 'ਚ 35 3500 ਲਾਉਨੇ ਆ ਇਸ ਕਰਕੇ ਕਹਿਣਾ ਹੁਣ ਇੱਧਰ ਉੱਧਰ ਜਾਣ ਦੀ ਲੋੜ ਨਹੀਂ ਸਿੱਧਾ ਹੀ ਮਾਤੂਸ਼ਰੀ ਦਸਤਾਰ ਕਾਦੀਆਂ ਆਜੋ ਹਰ ਇੱਕ ਬੰਦਰਾ ਫਾਇਦਾ ਹੋ ਰਿਹਾ ਭਾਵੇਂ ਤੁਸੀਂ ਜੌਬ ਕਰ ਰਹੇ ਹੋ ਤੁਸੀਂ ਮਿਡਲ ਕਲਾਸ ਹੋ ਚਾਹੇ ਤੁਸੀਂ ਰਾਇਲ ਕਸਟਮਰ ਹੋ ਔਰ ਤੁਸੀਂ ਪਿੰਡਾਂ ਵਾਲਿਓ ਤੁਸੀਂ ਸ਼ਹਿਰਾਂ ਵਾਲਿਓ ਭਾਵੇਂ ਐਨ ਆਰ ਆਈ ਹੋ ਹਰ ਕਿਸੇ ਦਾ ਫਾਇਦਾ ਕਰ ਰਿਹਾ ਦੇਖੋ ਚੀਜ਼ਾਂ ਸਾਰੀਆਂ ਟੌਪ ਦੀਆਂ ਆਹ ਘੇਰਾ ਦੇਖੋ ਘੇਰੇ ਤੇ ਕਿੰਨਾ ਸੋਹਣਾ ਕੰਮ ਹੋਇਆ ਲਗਜ਼ਰੀ ਕੰਮ ਹੋਇਆ ਸਾਰਾ ਚੀਜ਼ਾਂ ਚੈੱਕ ਕਰੋ ਫਰੰਟ ਇਹਦਾ ਰੇਟ ਬਾਜ਼ਾਰ ਤਾਂ ਹੁਣ ਅਸੀਂ ਕੁਝ ਨਹੀਂ ਕਹਿਣਾ 4-4000 ਵੀ ਮੰਗਦੇ ਆ ਪਰ ਸਾਡੇ ਕੋਲ ਆਜੋ 4000 ਵਾਲਾ ਸੂਟ ਵੀ 2000 ਰੁਪਏ ਦੇ ਰਣਾ ਇਦਾਂ ਦੇ ਫਾਇਦੇ ਕਰ ਰਹੇ ਆ ਓਏ ਆ ਦੇਖੋ ਸਲਵਾਰ ਵਰਕ ਕੇ ਡਿਜ਼ਾਈਨ ਉਹ ਸਲਵਾਰਾਂ ਦੇ ਵਰਕ ਉਹ ਬਟੀਕਾਂ ਦੇ ਸਟਾਈਲ ਓਏ ਆ ਗਏ ਨੇ ਖੁਸ਼ੀਆਂ ਦਾ ਟਾਈਮ ਉਹ ਘਰ ਆ ਗਿਆ ਵਿਆਹ ਉਹ ਕਹਿੰਦੇ ਕਿਥੋਂ ਵੜੀ ਬਰਾਉਣੀ ਏ ਉਹ ਕੋਈ ਜਲੰਧਰ ਜਾਂਦਾ ਕੋਈ ਲੁਧਿਆਣਾ ਜਾਂਦਾ ਉਹ ਕਿਤੇ ਜਾਣ ਦੀ ਲੋੜ ਨਹੀਂ ਕਾਦੀਆਂ ਦੇ ਵਿੱਚ ਮਕਤੋ ਸ਼ਰੀ ਦਸਤਾਰ ਬੁੱਟਰ ਰੋਡ ਕਾਦੀਆਂ ਉਹ ਹਰ ਤਰ੍ਹਾਂ ਦੀ ਤੁਹਾਨੂੰ ਵੈਰਾਈਟੀ ਮਿਲੇਗੀ ਉਹ ਜਿਸ ਤਰ੍ਹਾਂ ਉਹ ਡਿਜ਼ਾਈਨਿੰਗ ਦੀ ਕੋਈ ਕਮੀ ਨਹੀਂ ਉਹ ਫੋਟੋ ਵਾਲੇ ਪੀਸ ਦੇਖੋ ਕਲ ਉਹ ਸੋਲੋ ਸੋਲੋ ਪੀਸ ਬਣਾਏ ਹੋਏ ਨੇ ਕਾਰੀਗਰ ਨੇ ਚਾਣਾ ਬਣਾਇਆ ਆ ਦੇਖੋ ਡਿਜ਼ਾਈਨਰ ਉਹ ਮੋਰ ਪੰਖਿਆਂ ਰੰਗ ਉਹ ਕਿੱਡਾ ਸੋਹਣਾ ਘੇਰੇ ਦੇ ਕੰਮ ਉਹ ਜਾਲ ਵਰਗਾ ਦੁਪੱਟਾ ਬਣਾਤਾ ਉਹ ਡਿਜ਼ਾਈਨਰ ਭੈਣ ਕਹਿੰਦੀ ਐ ਸੂਟ ਓਏ ਪੂਰਾ ਚਮਕਦਾ ਵਿਆਹ 'ਚ ਲੱਗਾ ਵਖਰੀ ਉਹ ਵਖਰੇ ਪਾंदे ਵਿੱਚ ਉਹ ਮੂਵੀ ਵਾਲਾ ਫਿਰੇ ਮਗਰ ਮਗਰ ਫੋਟੋਆਂ ਖਿਚਾਏ ਦੋ ਦੇਖੋ ਜੀ ਵਿਆਹ ਭਾਵੇਂ ਸਤੰਬਰ ਮਹੀਨੇ ਆ ਭਾਵੇਂ ਅਕਤੂਬਰ ਤੇ ਭਾਵੇਂ ਨਵੰਬਰ ਦਸੰਬਰ ਇੱਕ ਗੱਲ ਧਿਆਨ ਦੇ ਨਾਲ ਸੁਣ ਲਓ ਇਹ ਸੇਲ ਲੱਗੀ ਆ ਸਿਰਫ 5 ਜੰਦ ਵਾਸਤੇ ਪੰਜ ਦਿਨ ਤੁਹਾਡੇ ਬਹੁਤ ਵੱਡੇ ਫਾਇਦੇ ਹੋਣਿਆ ਰਿਕਾਰਡ ਟੁੱਟਣਿਆ ਰਿਕਾਰਡ ਆਜੋ ਕੱਪੜਾ ਲੈ ਜਾਓ ਕੋਡੀਆਂ ਦੇ ਪਾ ਮੁੜ ਕੇ ਨਹੀਂ ਇਹ ਚੀਜ਼ਾਂ ਮਿਲਣੀਆਂ ਸੋਮਵਾਰ ਮੰਗਲਵਾਰ ਬੁੱਧਵਾਰ ਵੀਰਵਾਰ ਸ਼ੁੱਕਰਵਾਰ ਐਤਵਾਰ ਤੱਕ ਬਹੁਤ ਵੱਡੇ ਫਾਇਦੇ ਹੋ ਰਹੇ ਆ ਜਿਹਨੇ ਦਾਜਵਿੰਦਰ ਦੇ ਕੱਪੜਾ ਲੈਣਾ ਦੇਣ ਲੈ ਲੈਣਾ ਓਏ ਆ ਦੇਖੋ ਜਿਹੜੀ ਕੁੜੀ ਦਾ ਵਿਆਹ ਆ ਗਿਆ ਬਾਈ ਉਹ ਤਾਂ ਖੁਸ਼ ਹੋ ਕੇ ਜਾ ਉਹ ਇਥੋਂ ਉਹ ਪਹਿਲਕਾ ਰੈੱਡ ਸੂਟ ਕਹਿੰਦੇ ਮੈਨੂੰ ਮਨ ਪਸੰਦਾ ਰੈੱਡ ਸੂਟ ਨਹੀਂ ਮਿਲਦਾ ਹੈਵੀ ਕੰਮ ਨਹੀਂ ਮਿਲਦਾ ਉਹ ਫਰੰਟ ਭਰਿਆ ਨਹੀਂ ਮਿਲਦਾ ਉਹ ਜੇ ਮਿਲਦਾ ਏ 10 15 18000 ਰੁਪਇਆ ਮੈਂ ਕਿਹਾ ਕਿਤੇ ਜਾਣ ਦੀ ਲੋੜ ਨਹੀਂ ਮਾਤੋ ਸ਼੍ਰੀ ਦਸਤਾ ਉਹ ਕੋਡੀਆਂ ਦੇ ਪਾ ਕਪੜਾ ਕਪੜਾ ਵੀ ਟਾਪ ਦਾ ਦਵਾਂਗੇ ਤੁਹਾਨੂੰ ਦੇਖੋ ਜੀ ਸਿਰਫ 2750 ਰੁਪਏ ਦਾ ਸੂਟ ਆ 2750 ਰੁਪਏ ਦਾ ਤੋਗ ਪਜਾ ਕੇ ਕਹਿ ਰਹੇ ਆ ਰੰਗ ਤੁਸੀਂ ਲਾਈਟ ਲੈ ਜਾਓ ਰੰਗ ਤੁਸੀਂ ਡਾਰਕ ਲੈ ਜਾਓ ਹਰ ਇੱਕ ਤਰ੍ਹਾਂ ਦੀ ਚੀਜ਼ ਆ ਦੇਖੋ ਸੂਟ ਦੇਖੋ ਉਹ ਰਾਣੀਆਂ ਮਹਾਰਾਣੀਆਂ ਵਾਲੇ ਰਾਇਲ ਜਿਹੜੇ ਰਹੀਜ਼ ਲੋਕ ਆ ਖਾਨਦਾਨੀ ਲੋਕ ਆ ਰਿਚ ਲੋਕ ਆ ਉਹਨਾਂ ਦੇ ਲਈ ਚੀਜ਼ਾਂ ਤੁਹਾਨੂੰ ਦਿਖਾ ਰਹੇ ਆ ਤੇ ਗੱਲ ਇਹ ਆ ਵੀਰਾ ਜੀ ਜੇ ਕੱਪੜਾ ਵਧੀਆ ਦਿਖਾ ਰਹੇ ਤੇ ਰੇਟ ਪਰ ਅਸੀਂ ਕੱਟ ਲਾ ਰਹੇ ਆ ਅਸੀਂ ਬੈਸਟ ਕਿਉਂ ਆ ਮਾਤੂ ਸ਼੍ਰੀ ਦਸਤਾਰ ਕਰਦੀਆਂ ਕਿਉਂਕਿ ਨਵੇਂ ਨਵੇਂ ਡਿਜ਼ਾਈਨ ਦੇ ਰਹੇ ਆ ਰੇਟ ਬਾਜ਼ਾਰ ਨਾਲੋਂ 3-4 ਗੁਣਾ ਘੱਟ ਕਰ ਰਿਹਾ ਇਸ ਕਰਕੇ ਹੀ ਫਾਇਦਾ ਆ ਉਹ ਜਿਹੜਾ 15 15000 ਦਾ ਸੂਟ ਬਾਜ਼ਾਰ ਚ ਇੱਥੇ ਤੁਹਾਨੂੰ ਮਿਲਣਾ 5 5 6 6000 ਦਾ ਉਹ ਜਿਹੜਾ 2 2000 ਦਾ ਸੂਟ ਬਾਜ਼ਾਰ ਚ ਇੱਥੇ ਮਿਲਣਾ 7 800 ਦਾ ਪਾਰਕੀ ਬਹੁਤ ਆ ਬਾਈ ਕਲਰ ਬੜੇ ਸੋਹਣੇ ਆ ਡਿਜ਼ਾਈਨ ਬੜੇ ਸੋਹਣੇ ਆ ਰੇਟ ਘਟਾਓ ਡਿਜ਼ਾਈਨ ਦੇਖ ਮਜੈਂਟਾ ਕਲਰ ਦਾ ਸੂਟ ਹੋਵੇ ਕਹਿੰਦੇ ਸਿੰਪਲ ਸੋਬਰ ਹੋਵੇ ਭਾਰਾ ਕੰਮ ਨਾ ਹੋਵੇ ਕਪੜਾ ਦਾ ਕੰਮ ਹੋਵੇ ਉਹ ਦੁਪੱਟਾ ਆਰਗੰਜ਼ਾ ਹੋਵੇ ਉਹ ਬੁਟੀਕ ਦਾ ਸਟਾਈਲ ਹੋਵੇ ਹਰ ਚੀਜ਼ ਮਾਤੋ ਸ਼ਰੀਰ ਦਸਤਾਰ ਕਾਦੀਆਂ ਬੁੱਟਰ ਰੋਡ ਤੇ ਹਰ ਚੀਜ਼ ਤੁਹਾਨੂੰ ਮਿਲੇਗੀ ਓਏ ਹੁਣ ਕਿਤੇ ਜਾਣ ਦੀ ਲੋੜ ਨਹੀਂ ਛੇਤੀ ਤੋਂ ਛੇਤੀ ਆਜੋ ਬੁੱਟਰ ਰੋਡ ਘਰਿਆਂ ਆ ਵੇਖੋ ਰਾਇਲ ਚੀਜ਼ਾਂ ਉਹ ਸਿਲਵਰ ਕਲਰ ਸੂਟ ਉਹ ਕਿਤੇ ਮਿਲਦਾ ਨਹੀਂ ਆ ਕਹਿੰਦੀ ਬੜੀ ਦੂਰੋਂ ਫੇਰ ਆਈ ਆ ਉਹ ਮੈਨੂੰ ਨਹੀਂ ਕਿਤੇ ਸੂਟ ਮਿਲਿਆ ਪਰ ਇੱਥੇ ਮਾਤੋ ਸ਼੍ਰੀ ਦਸਤਾਰ ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਮਿਲੇਗੀ ਉਹ ਜਿੱਤੇ ਜੰਦਰ ਲੁਧਿਆਣਾ ਅੰਮ੍ਰਿਤਸਰ ਕਿਤੇ ਉਹ ਪਿਓ ਡੁੱਪੀਆਂ ਦੇ ਵਿੱਚ ਵੇਖੋ ਪਿਓ ਡੁੱਪੀ ਦਾ ਉਹ ਮੋਰਾਵਾਂ ਵਾਲਾ ਕੰਮ ਬਣਾਤਾ ਹੈਂਡਵਰਕ ਦਾ ਕੰਮ ਕਰਦਾ ਘੇਰਾ ਸੋਨਾ ਬਣਾਤਾ ਉਹ ਦੁਪੱਟਾ ਫੋਰ ਸਾਈਡ ਬਣਾਤਾ ਉਹ ਚੀਜ਼ਾਂ ਦੇਖੋ ਉਹ ਗੱਲ ਸੁਣ ਲਓ ਮੇਰੀ ਧਿਆਨ ਦੇ ਨਾਲ ਪੈਣੋ ਗੱਲ ਸੁਣ ਲਓ ਆ ਜਿਹੜੇ ਭਾਰੇ ਭਾਰੇ ਸੂਟ ਆ ਇਨੂੰ ਰਾਇਲ ਕਸਟਮਰ ਲੈਂਦੇ ਆ ਇਹ ਦਾਜਵਰੀ 2 ਲੱਖ ਰੁਪਏ ਦੀ ਤੁਸੀਂ ਲੈਨੇ ਹੋ ਸ਼ੋਰੂਮਰ ਤੇ ਜਾ ਕੇ ਅਸੀਂ 2 ਲੱਖ ਵਾਲਾ ਕਪੜਾ 80000 ਰੁਪਏ ਦੇ ਰਣਾ ਐਦਾਂ ਦੀ ਦਾਜਵਰੀ ਚਮ ਚਮ ਕਰਦੀ ਬੋਲਬੋਲ ਦੇ ਬੱਚਿਆਂ ਰਗੇ ਸੂਟ 2 ਲੱਖ ਵਾਲਾ ਕਪੜਾ 80000 ਚ ਚੈਲੰਜ ਹੈ ਚੈਲੰਜ ਜੇ ਕੋਈ ਦੇ ਕੇ ਦਿਖਾ ਦੇਵੇ ਆ ਦੇਖੋ ਵੈਰਾਈਟੀਆਂ ਚਾਹੇ ਕੁੜੀਆਂ ਚਿੜੀਆਂ ਆ ਜਣ ਚਾਹੇ ਮਿਡਲ ਏਜ ਆ ਜਵੇ ਚਾਹੇ ਦਾਦੀਆਂ ਨਾਨੀਆਂ ਬਜ਼ੁਰਗ ਲੋਕ ਆ ਜਣ ਹਰ ਕਿਸੇ ਦੇ ਲਈ ਵੈਰਾਈਟੀ ਰਾਇਲ ਦਵਾਂਗੇ ਆ ਵੀ ਦਵਾਂਗੇ ਆ ਦੇਖੋ ਮੋਰਾਂ ਵਾਲੇ ਸੂਟ ਕਹਿੰਦੇ ਲੈਣੇ ਜੀ ਮੋਰਾਂ ਵਾਲੇ ਸੂਟ ਆ ਦੇਖੋ ਘੇਰਾ ਕਿੰਨਾ ਸੋਹਣਾ 프ਰੰਟ ਦੇਖੋ ਕਿੰਨਾ ਸੋਹਣਾ ਆ ਬਾਹਾਂ ਤੇ ਵੀ ਕੰਮ ਦੁਪੱਟੇ ਵੀ ਹੈਵੀ ਇਦਾਂ ਦੇ ਸੂਟ ਜੇ ਤੁਸੀਂ ਲੈਣਿਆ ਆਜੋ 5 ਦਿਨ ਦੀ ਸੇਲ ਆ بار بار ਕਹਿ ਰਹੇ ਆ 5 ਦਿਨ ਵੱਡੇ ਫਾਇਦੇ ਹੋ ਜਾਣਿਆ ਫਲਕਾਰੀ ਵਾਲਾ ਦੁਪੱਟਾ ਦੇਖੋ ਲੱਧਿਆ ਪਿਆ ਭਰਿਆ ਪਿਆ ਸੂਟ ਇਹ ਦਨੀਆਂ ਚੀਜ਼ਾਂ ਤੋਹਫੇ ਦਵਾਂਗੇ ਤੋਹਫੇ ਆ ਦੇਖੋ ਭੂਆ ਕਹਿੰਦੀ ਮੈਨੂੰ ਸੂਟ ਨਹੀਂ ਕਿ ਤੋ ਪਸੰਦ ਆਇਆ ਆ ਭੂਆ ਤਾਈ ਮਾਸੀ ਬਾਤੇ ਉਹ ਸਪੈਸ਼ਲ ਚੀਜ਼ਾਂ ਬਣਾਉਂਦੀਆਂ ਉਹ ਮਾਤੋਸ਼ੀ ਕਹਿੰਦੀ ਜੇ ਸੂਟ ਮਿਲਿਆ ਦੁਪੱਟਾ ਨਹੀਂ ਸੋਨਾ ਮਿਲਦਾ ਮੈਂ ਕਿਹਾ ਦੁਪੱਟੇ ਦੇ ਦੀ ਪੂਰੀ ਚਮਕ ਚਮਕਰਾਤੀ ਏ ਉਹ ਭੂਆ ਦੀ ਵੀ ਪੂਰੀ ਟੋਰ ਬਣਾਤੀ ਏ ਉਹ ਤਾਈ ਬਾਏ ਭੂਆ ਬਾਏ ਉਹ ਵੇਖੋ ਸੂਟ ਕਿੱਡਾ ਸੋਹਣਾ ਬਣਿਆ ਭੂਆ ਦੀ ਵੀ ਫੋਟੋ ਇਸ ਸੂਟ 'ਚ ਸੋਹਣੀ ਆਏਗੀ ਇਸ ਤੋਂ ਬਾਅਦ ਇੱਕ ਹੋਰ ਚੀਜ਼ ਦਿਖਾਉਣੀ ਦੇ ਨਾਲ ਨਾਲ ਭਰਾਵਾਂ ਦੇ ਫੇਰੇ ਕਰਨੇ ਆ ਚੈਲੰਜ ਕਰਦੇ ਆ ਠੋਕ ਪਵਾ ਕੇ ਚੈਲੰਜ ਆ ਜਿਹੜਾ ਬਾਜ਼ਾਰ ਚ ਜਾ ਕੇ ਤੁਸੀਂ 12000 ਰੁਪਏ ਦਾ 2 ਪੀਸ ਕੋਟਪੰਟ ਲੈਣਾ ਇਹਦੀ ਸਲਾਈ ਬਾਜ਼ਾਰ ਚ 4000 ਰੁਪਏ ਆ ਪਰ ਸਾਡੇ ਕੋਲ ਆ ਜਿਓ 12000 ਦਾ 2 ਪੀਸ ਕੋਟਪੰਟ ਲੈ ਜਾਓ 2995 ਚ ਡਿਜ਼ਾਈਨ ਭਾਵੇਂ ਤੁਸੀਂ ਤਰਸੇਮ ਚ ਸੜਵਾਈ ਵਾਲਾ ਲੈ ਲਓ ਭਾਵੇਂ ਆ ਲੈ ਲਓ 2995 ਚ 30 ਪੀਸ ਕੋਟਪੰਟ 3760 ਚ ਸਲਾਈ ਕਰਕੇ ਦਵਾਂਗੇ 3000 ਰੁਪਏ ਦਾ ਕੋਰਤਾ ਪਿਆ ਮਾ ਬਾਜ਼ਾਰ ਚ ਮਿਲਦਾ ਸਲਾਈ ਕਰਕੇ ਸਾਡੇ ਕੋਲੋਂ ਲੈ ਜਾਓ ਸਿਰਫ 1300 ਰੁਪਏ ਚ ਦੇ ਦਾਂਗੇ ਆ ਸ਼ੇਰਬਾਨੀ ਕੋਈ ਮੰਗਦਾ 20000 ਕੋਈ 18000 ਕੋਈ ਮੰਗਦਾ 17000 ਪਰ ਸਾਡੇ ਕੋਲ ਆਜੋ 6500 ਰੁਪਏ ਚ ਸ਼ੇਰਬਾਨੀ ਲੈ ਜਾਓ ਸਲਾਈ ਕਰਕੇ ਵਿਆਹ ਭਾਵੇਂ ਮੁੰਡੇ ਦਾ ਵਿਆਹ ਭਾਵੇਂ ਕੁੜੀ ਦਾ ਹਰ ਕਿਸੇ ਦਾ ਫਾਇਦਾ ਦੋਨਾਂ ਪਰਿਵਾਰਾਂ ਦੇ ਘਰਾਂ 'ਚ ਖੁਸ਼ੀਆਂ ਮਾਤੂ ਸ਼੍ਰੀ ਦਸਤਾਰ ਬੁੱਟਰ ਰੋਡ ਕਾਦੀਆਂ ਲੈ ਕੇ ਆਊਗਾ। ਲੋ ਜੀ ਤੁਹਾਨੂੰ ਇੱਕ ਮਾਤੋ ਸ਼ਰੀ ਦਸਤਾਰ ਕਾਦੀਆਂ ਬੁੱਟਰ ਰੋਡ ਤੇ ਇੱਕ ਹੋਰ ਜਾ ਲੋ ਕਹਿੰਦੇ ਡਰੱਸਾਂ ਦੇ ਵਿੱਚ ਕੋਈ ਚੀਜ਼ ਨਹੀਂ ਆਾਨੂੰ ਬਹੁਤ ਬਹੁਤ ਦੂਰ ਜਾ ਬਣਾ ਮਾਤੋ ਸ਼ਰੀ ਦਸਤਾਰ ਨੇ ਡਰੱਸਾਂ ਦੇ ਵਿੱਚ ਵੀ ਬੜੀ ਵੱਡੀ ਭਾਰੀ ਸੇ ਲਗਾ ਦਿੱਤੀ ਏ। ਓ ਇਸ ਕੱਟ ਦੇ ਨਾਲ ਵੇਖੋ ਸੂਟ ਕਿੱਡਾ ਸੋਹਣਾ ਬਣਾਦਾ ਜਿਹੜਾ ਬਾਜ਼ਾਰਾਂ ਦੇ ਵਿੱਚ 15 15 16 16 18 18 19 19 ਜਰ ਅਸੀਂ ਤੁਹਾਨੂੰ ਦੇ ਦਾਂਗੇ 5-6000 ਦੇ ਵਿੱਚ ਇਹਦੇ ਵਿੱਚ ਰੰਗ ਓਏ ਆਖੋ ਉੱਪਰ ਬਾਡੀ ਵਾਲਾ ਸੂਟ ਨਹੀਂ ਕਹਿੰਦੇ ਮਿਲਦੇ ਲਵੈਂਡਰ ਦਾ ਸੂਟ ਹੋਵੇ ਉੱਤੇ ਜੈਕਟ ਹੋਵੇ ਦੁਪੱਟਾ ਸਿੰਪਲ ਹੋਵੇ ਸੋਹਣੀ ਚੀਜ਼ ਹੋਵੇ ਸਿਲਵਰ ਕਰਾ ਦਾ ਸੂਟ ਉਹ ਲੌਂਗ ਸਟਾਈਲ ਦਾ ਸੂਟ ਗਲਾਬ ਬਣਿਆ ਦੁਪੱਟਾ ਫੋਰ ਸਾਈਡ ਬਣਿਆ ਨਾਲ ਸ਼ਰਾਰੇ ਵੇ ਉੱਤੇ ਕਢਾਈ ਇਸ ਕਰਕੇ ਇਹਨਾਂ ਦੇ ਵਿੱਚ ਪਹਿਣਾ ਵਾਸਤੇ ਸਪੈਸ਼ਲ ਆਈਟਮਾਂ ਪੜਾਈਆਂ ਮਾਤੋ ਸ਼ਰੀ ਦਸਤਾਰ ਬੁੱਟਰ ਰੋਡ ਕਾਦੀਆਂ ਖਾਸ ਕਰਕੇ ਦਿੱਲੀ ਬੰਬੇ ਵਾਲੀਆਂ ਮਾਡਲਾਂ ਐਕਟਰੀਆਂ ਵਾਲੀਆਂ ਚੀਜ਼ਾਂ ਦਿਖਾ ਰਹੇ ਆ ਲਾਜੋ ਸੂਟ ਇਹਨੂੰ ਕਹਿ ਸਕਦੇ ਆ ਸਕਰਟ ਸੂਟ ਇਹਨੂੰ ਕਹਿ ਸਕਦੇ ਆ ਮੈਂ ਕਹਾਂ ਜੀ ਤੁਸੀਂ ਆਜੋ ਹਰ ਕੋਈ ਕਪੜਾ ਤੁਹਾਨੂੰ ਦੇਵਾਂਗੇ ਲਗਜ਼ਰੀ ਚੈਲੇਂਜਰ ਏਦਾਂ ਦੀਆਂ ਵੈਰਾਈਟੀਆਂ ਕੋਈ ਦੇ ਦੇਵੇ ਆ ਰੰਗ ਬਲੈਕ ਦੇਖੋ ਤੁਸੀਂ ਇਹਦਾ ਦੇਖੋ ਕਿੰਨਾ ਸੋਹਣਾ ਹੈਵੀ ਵਰਕ ਖਾਸ ਤੌਰ ਤੇ ਐਨ ਆਰ ਆਈ ਰਾਇਲ ਕਸਟਮਰ ਬਹੁਤ ਪਸੰਦ ਕਰਦੇ ਆ ਹੁਣ ਮੈਂ ਤੁਹਾਨੂੰ ਇਹਦਾ ਭੇਦ ਦੱਸਣ ਲੱਗਾ ਇਹਨੂੰ ਧੋਤੀ suit ਕਹਿ ਲਓ ਸਲਵਾਰ suit ਕਹਿ ਲਓ ਦੇਖੋ ਬਾਜ਼ਾਰ ਚ 15000 ਰੁਪਏ ਦਾ ਕਾਟਾ suit ਨਹੀਂ ਕਿਸੇ ਦੇਣਾ ਸਾਡਾ ਰੇਟ ਲੈ ਕੇ ਲ ਆਇਆ ਆ ਰੇਟ ਦੇਖੋ 15000 ਵਾਲਾ ਪੀਸ ਸਿਰਫ 4195 ਚ ਲੈ ਜਾਓ ਹੁਣ ਆਪਾਂ ਰੰਗਾਂ ਦੀ ਗੱਲ ਕਰਨੀ ਆ ਡਿਜ਼ਾਈਨਰਾਂ ਦੀ ਗੱਲ ਕਰਨੀ ਆ ਸ਼ਰਾਰੇ ਕਰਾੜਿਆਂ ਵਿੱਚ ਵੀ ਟੌਪ ਦੀਆਂ ਚੀਜ਼ਾਂ ਆਹ ਦੇਖੋ ਸ਼ਰਟ ਕਿੰਨੀ ਹੈਵੀ ਦੁਪੱਟਾ ਕਿਦਾਂ ਚਮ ਚਮ ਕਰਦਾ ਆਹ ਦੇਖੋ ਸ਼ਰਾਰੇ ਦੇ ਕੰਮ ਦੇਖੋ ਇੰਨੀਆਂ ਹੈਵੀ ਹੈਵੀ ਡਰੈਸਾਂ ਤੁਹਾਨੂੰ ਹੋਰ ਕਿਤੋਂ ਨਹੀਂ ਮਿਲਣੀਆਂ ਇੰਨੇ ਘੱਟ ਰੇਟ ਤੁਹਾਨੂੰ ਹੋਰ ਕਿਤੋਂ ਨਹੀਂ ਮਿਲਣੇ ਛੇਤੀ ਆਜੋ ਬੁੱਟੋ ਰੋਡ ਕਾਦੀਆਂ ਦੇ ਬਾਰ-ਬਾਰ ਕਹਿ ਰਹੇ ਆ ਨੰਬਰ ਸਕਰੀਨ ਤੇ ਆ ਜੇ ਤੁਸੀਂ ਕੋਈ ਜਾਣਕਾਰੀ ਲੈਣੀ ਆ ਇੱਥੇ ਫੋਨ ਕਰ ਲਿਓ ਮੇਰੀ ਮਾਤੋ ਸ਼੍ਰੀ ਦਸਤਾਰ ਕਾਦੀਆਂ ਦੇ ਵਿੱਚ ਦੱਸਾਂ ਵੀ ਆ ਗਈਆਂ ਸੂਟ ਵੀ ਆ ਗਏ ਤੇ ਲਹਿੰਗਿਆਂ ਦੇ ਵੀ ਆਜੋ ਆਹ ਲਹਿੰਗੇ ਜਿਹੜੇ ਬਾਜ਼ਾਰਾਂ ਦੇ ਵਿੱਚ ਰੈਂਟ ਤੇ ਕੁੜੀਆਂ ਲੈਂਦੀਆਂ 9 9 10 10 ਹਜ਼ਾਰ ਚ ਅਸੀਂ ਉਹਨਾਂ ਨੂੰ ਲਹਿੰਗਾ 4000 ਦੇ ਵਿੱਚ ਦੇ ਦੇਣਾ ਆਹ ਵੇਖੋ ਲਹਿੰਗਿਆਂ ਦੇ ਸਟਾਈਲ ਕਿਹੜਾ ਕਹਿੰਦੀ ਮੈਨੂੰ ਸਕੇ ਕਾਈ ਦਾ ਲਵੈਂਡਰ ਕਲਰ ਪਾਰਾ ਪੰਨ ਹੋਏ ਸੋਹਣੀ ਚੀਜ਼ ਹੈ ਵੱਖਰੀ ਲੱਗਾ ਇਹ ਵੀ ਪਾਣੋ ਦੇ ਦੇਣਾ ਆਪਾਂ 4500 ਦੇ ਵਿੱਚ ਕਮਰੂਨ कलर ਦਾ ਲਹਿੰਗਾ ਉਹ ਕਿੱਡਾ ਪਿਆਰਾ ਕਲਰ ਕਿੱਡੀ ਸੋਹਣੀ ਚੀਜ਼ ਬਣੀ ਏ ਕਹਿੰਦੇ ਬਰੂਨ ਦਾ ਇਹ ਵੀ ਤੁਹਾਨੂੰ ਜਿਹੜਾ ਬਾਜ਼ਾਰ 'ਚ 18 18000 ਦਾ 6000 ਦਾ ਦੇਣਾ ਦੇਖੋ ਜੀ ਪ੍ਰਾਗੈਟਿਕਟਰ ਉਹ ਪ੍ਰਾਈਟੀਆਂ ਮੈਂ ਕਹਿੰਨਾ ਆ ਦੇਖੋ ਵੱਡੇ ਵੱਡੇ ਸ਼ੋਅਰੂਮਾਂ ਦੇ ਵਿੱਚ ਇਹ ਲਹਿੰਗੇ ਕੋਈ 60000 ਕੋਈ 65000 ਐਦਾਂ ਦਿੰਦੇ ਆ ਅਸੀਂ ਤੁਹਾਨੂੰ 15 15 18 18000 ਦੇ ਦੇਨੇ ਆ ਇਦਾਂ ਦੇ ਲਹਿੰਗੇ ਚੀਜ਼ਾਂ ਦੇਖੋ ਆ ਕੇ ਦੇਖੋ ਕੱਪੜੇ ਦੀ ਕੁਆਲਿਟੀ ਆ ਤੁਸੀਂ ਪਾਰਟੀ ਵੇਅਰ ਲਹਿੰਗੇ ਵੀ ਦੇਖੋ ਟੋਲਰ ਤੁਹਾਨੂੰ ਸਾਰੇ ਹੀ ਮਿਲ ਜਾਣੇ ਆ ਇੱਥੇ ਫਾਇਦਾ ਕੀ ਆ ਐਦਾਂ ਦੇ ਲਹਿੰਗੇ ਤੁਹਾਨੂੰ 5000 4500 5500 ਜੀ ਦੇਣੇ ਆ ਆ ਦੇਖੋ ਕਿੰਨਾ ਸੋਹਣਾ ਆ ਹਰ ਇੱਕ ਦੇ ਉੱਤੇ ਰੇਟ ਲਿਖ ਲੇ ਕੇ ਲਾਇਆ ਹੋਇਆ ਸੋ ਮਤਲਬ ਚਾਹੇ ਤੁਸੀਂ ਲੈਣੇ ਆ ਸੂਟ ਚਾਹੇ ਸ਼ਰਾਰੇ ਕਰਾਰੇ ਗੌਨ ਡਰੈਸ ਲਹਿੰਗਾ ਮੁੰਡਿਆਂ ਲਈ ਤੁਸੀਂ ਲੈਣੇ ਹੈਗੇ ਕੋਟ ਪੈਂਟ ਕੋਰਤੇ ਪਜਾਮੇ ਸ਼ੇਰਵਾਨੀਆਂ ਬਲੇਜ਼ਰ ਬਾਸਕਟਾ ਪੈਂਟਾਂ ਸ਼ਰਟਾਂ ਦਸਤਾਰਾਂ ਦੇ ਵਿੱਚ ਹੀ ਬਹੁਤ ਸਾਰੀ ਵੈਰਾਈਟੀ ਆ ਮਰਤੂ ਸ਼੍ਰੀ ਦਸਤਾਰ ਅਸਲ ਰੰਗ ਸਲਾਈ ਦਾੜੀ ਕੋ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗਿਆ ਰੰਗ ਫੇਟ ਹੋ ਜਵੇ ਡੱਬ ਪੈ ਜਵੇ ਉਹਦੀ ਗਾਰੰਟੀ ਹੈ 3 ਮਹੀਨੇ ਬਾਅਦ ਬਦਲ ਕੇ ਦੇ ਦੇਂਗੇ ਸਾਰੀਆਂ ਆਫਰਾਂ 5 ਦਿਨਾਂ ਵਾਸਤੇ ਇੰਨਾ ਸਸਤਾ ਕੱਪੜਾ ਨਹੀਂ ਮਿਲਣਾ ਹੁਣ ਤੁਸੀਂ ਦੇਖ ਲਓ 2 ਲੱਖ ਵਾਲਾ ਕੱਪੜਾ ਤੁਹਾਨੂੰ 80 ਹਜ਼ਾਰ ਦੇ ਦੇਣਾ ਆਪਾਂ 1 ਲੱਖ 20 ਹਜ਼ਾਰ ਰੁਪਿਆ ਤੁਹਾਡਾ ਦਾਜਵਰੀ ਪਿੱਛੇ ਬਚ ਗਿਆ ਜੇ ਤੁਸੀਂ ਮਿਡਲ ਕਲਾਸ ਹੋ ਜਿਹੜਾ ਕੱਪੜਾ ਤੁਸੀਂ ਲੱਖ ਰੁਪਿਆ ਦਾ ਲੈਣਾ ਅਸੀਂ ਤੁਹਾਨੂੰ 40 ਹਜ਼ਾਰ ਦੇ ਦੇਣਾ ਸੋ ਕਿਉਂ ਹੋਰ ਪਾਸੇ ਜਾਣਾ ਵੱਡੇ ਫਾਇਦੇ ਆ 12 ਹਜ਼ਾਰ ਵਾਲਾ ਕੋਟ ਪੈਂਟ ਤੁਹਾਨੂੰ ਅਸੀਂ ਦੇ ਦੇਣਾ 2995 ਚ 3 ਪੀਸ ਕੋਟ ਪੈਂਟ ਜਿਹੜਾ ਹੈਗਾ 15-17 ਹਜ਼ਾਰ ਦਾ ਉਹ 370 60 ਚ 3000 ਵਾਲਾ ਕੋਰਤਾ ਪਜਾਮਾ ਤੁਹਾਨੂੰ ਅਸੀਂ ਦੇ ਦੇਣਾ 1300 ਰੁਪਏ ਚ 20 ਹਜ਼ਾਰ ਵਾਲੀ ਸ਼ੇਰਵਾਨੀ ਦੇਣੀ 6500 ਚ ਛੇਦੀ ਪਹੁੰਚ ਜੋ ਮੱਤੂ ਸ਼੍ਰੀ ਦਸਤਾਰ ਬੁੱਟਾ ਰੋਡ ਕਾਟੀਆਂ ਕੋਈ ਜਾਣਕਾਰੀ ਲੈਣੀ ਆ ਨੰਬਰ ਸੁਖਿੰਦਰ ਜੀ ਫੋਨ ਕਰ ਸਕਦੇ ਆ